ਉਹ ਕਹਿੰਦੇ ਜੀ ਬੀਬੀ ਜੀ ਇਕਰਾਰ ਦੀ ਘਰ ਵਾਪਸੀ ਹੋਗੀ ਮੈਂ ਕਿਹਾ ਵੀ ਕਿਹੜੇ ਘਰ ਚ ਵਾਪਸੀ ਹੋਗੀ ਇਹਨਾਂ ਦੀ ਕਹਿੰਦੇ ਅਕਾਲੀ ਦਲ ਚ ਮਗਰ ਆਪ ਹੀ ਨਿਕਲ ਜਾਂਦੇ ਨੇ 6 ਮਹੀਨੇ ਬਾਅਦ ਆਪ ਹੀ ਆ ਜਾਂਦੇ ਨੇ ਵੀ ਘਰ ਵਾਪਸੀ ਹੋਗੀ ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਨਾ ਤੋ ਖੋਹੇ ਨੇ ਉਹਨਾਂ ਦੀ ਵਾਪਸੀ ਹੋ ਕੇ ਦਿਖਾ ਦੇ ਫਿਰ ਮੰਨ ਜਾਗੇ ਜਿਹੜੇ ਇਹ ਘਰ ਵਾਪਸੀ ਰਹਿ ਗਈ ਜਿਹੜੇ ਲੋਕਾਂ ਦੇ ਦਿਲਾਂ ਚ ਵਾਪਸੀ ਹੋਵੇ ਨਾ ਫਿਰ ਪਤਾ ਲੱਗੂਗਾ ਲੋਕ ਤਾਂ ਸ਼ਕਲ ਦੇਖ ਕੇ ਰਾਜ਼ੀ ਨਹੀਂ ਇਹਨਾਂ ਦੀ ਵੀ ਯਾਰ ਜੇ ਕਿਤੇ ਤੜਕੀਦਰ ਦੀ ਟੀਵੀ ਤੇ ਵੀ ਮੱਥੇ ਲੱਗ ਜਾਏ ਲਾ ਕਹਿੰਦਾ ਯਾਰ ਘੰਟਾ ਕਰੋ ਕੁਝੋ ਯਾਰ ਕੋਈ ਫਾਸਤ ਪੂਜਾ ਕਰ ਲੋ ਯਾਰ ਤੜਕੀ ਮੱਥੇ ਲੱਗ ਗਿਆ ਕੰਮ ਨਹੀਂ ਹੋਣਾ ਜਿਨ੍ਹਾਂ ਨੇ ਖੁਦ ਹੀ ਪੰਜਾਬ ਲੁੱਟਿਆ ਤੇ ਆਪ ਹੀ ਸ਼ੁਰੂ ਕਰ ਰੱਖੀਏ ਪੰਜਾਬ ਬਚਾਓ ਯਾਤਰਾ ਮੈਂ ਕਿਹਾ ਬਚਾਉਣਾ ਤਾਂ ਤੁਹਾਡੇ ਤੋਂ ਹੀ ਸੀ ਤੁਸੀਂ ਕਿਧਰ ਨੂੰ ਤੁਰ ਪਏ ਰੋਜ਼ ਦੁਰੇ ਹੁੰਦਾ ਇਧਰ ਦੁਰਪੇ ਕਦੇ ਇਧਰ ਦੁਰਪੇ ਇਹ ਕੋਰ ਇਹ ਯਾਲ ਇਹਨਾਂ ਦਾ ਦੂਜਿਆਂ ਦਾ ਕਾਂਗਰਸੀਆਂ ਦਾ ਉਹ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ ਇਹ ਦੂਜੇ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ ਪੰਜਾਬ ਪਰਤ ਕੱਲ ਹੀ ਨਹੀਂ ਕਰਦਾ ਕੋਈ ਪੰਜਾਬ ਪੰਜਾਬ ਨਹੀਂ ਹੈ ਕਹਿੰਦਾ ਇਹਨਾਂ ਦੇ ਦਿਲ 'ਚ ਪਰਿਵਾਰ ਤੋਂ ਸ਼ੁਰੂ ਹੁੰਦਾ ਇਹਨਾਂ ਦਾ ਪੰਜਾਬ ਪਰਿਵਾਰ ਦੀ ਮੁੱਕ ਜਾਂਦਾ ਪੰਜਾਬ ਸੁਣ ਮੈਂ ਕਦੇ ਮੈਂ ਤਾਂ ਕਦੇ ਸੋਚਿਆ ਨਹੀਂ ਸੀ ਜਿਹੜਿਆ ਜਿੱਥੇ ਤੱਕ ਤੁਸੀਂ ਮੈਨੂੰ ਪਹੁੰਚਾਤਾ ਮੈਂ ਨਹੀਂ ਕਦੇ ਸੋਚਿਆ ਸੀ ਇੱਥੇ ਤੱਕ ਪਹੁੰਚਾਂਗੇ ਪਰ ਕਈ ਵਾਰੀ ਪਰਮਾਤਮਾ ਨੇ ਕੁਝ ਹੋਰ ਸੋਚਿਆ ਹੁੰਦਾ ਤੁਹਾਨੂੰ ਕੋਈ ਵਿਧੀ ਵਿਧਾਨ ਬਣਾ ਕੇ ਤੁਹਾਡੇ ਤੋਂ ਕੋਈ ਕੰਮ ਕਰਾਉਣਾ ਹੁੰਦਾ ਤੇ ਜੇ ਮੈਨੂੰ ਪੈਨ ਦਿੱਤਾ ਤਾਂ ਮੈਂ ਤਾਂ ਲੋਕਾਂ ਦੇ ਹੱਕ ਚਲਾਉਂਗਾ ਹਰ ਰੋਜ਼ ਲੋਕਪੱਤੀ ਫੈਸਲੇ ਹੁੰਦੇ ਨੇ ਮੈਂ ਗਨਾਮ ਕਿਤਾਬਾਂ ਬਣ ਜਾਣਗੀਆਂ 2 ਸਾਲਾਂ ਚ ਹੀ ਹਜੇ ਦਾ ਦੇਖੋ ਤੁਸੀਂ ਆਉਣ ਵਾਲੇ 3 ਸਾਲ ਤੇ 2 ਸਾਲਾਂ ਚ ਇਹਨਾਂ ਦਾ ਹਾਲ ਦੇਖੋ ਤੁਸੀਂ ਇੱਕ ਦੂਜੇ 'ਚ ਵਜਦੇ ਫਿਰਦੇ ਆ ਮੈਨੂੰ ਗੋਲਾ ਕੱਢਦੇ ਫਿਰਦੇ ਆ ਲੋਕਾਂ ਨਾਲ ਲੜਦੇ ਫਿਰਿਆ 2 ਸਾਲਾਂ ਜਿਹੜਾ ਨਾ ਹਾਲ ਹੋ ਗਿਆ ਜਦੋਂ ਦੋ ਸਾਲ ਹੋਰ ਲੰਘ ਗਏ ਆਪਣੀ ਗਵਰਨਮੈਂਟ ਦੇ ਸਫਲਤਾਪੂਰਵਕ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਇੱਟਾ ਰੋੜੇ ਮਾਰਨ ਲੱਗ ਜਾਣਗੇ ਯਾਰ ਕਿਉਂਕਿ ਇਹਨਾਂ ਨੂੰ ਰਾਜਨੀਤੀ ਤੋਂ ਬਿਨਾ ਹੋਰ ਕੋਈ ਕੰਮ ਆਉਂਦਾ ਨਹੀਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਉਹਨੇ ਹੋਰ ਤਾਂ ਕੋਈ ਕੰਮ ਆਉਂਦਾ ਨਹੀਂ ਕੁਰਸੀਆਂ ਵਾਲਾ ਕੰਮ ਤੁਸੀਂ ਖੋਲੇ ਇਹਨਾਂ ਤੋਂ ਤੇ ਦਿਨ ਬਦਲੇ ਉਹ ਕਾਂਗਰਸ ਦਾ ਇਹ ਨਹੀਂ ਪਤਾ ਲੱਗਦਾ ਕੌਣ ਕਿਹੜੇ ਕਿਹੜੇ ਧੜੇ 'ਚ ਹੈ ਕੱਲ ਮੈਂ ਫੋਟੋ ਦੇਖੀ ਆ ਮਾਂ ਕਦੇ ਸੁਨੀਲ ਜਾਂ ਅਖਰ ਮਹਾਰਾਣੀ ਪਨੀਰਕਰ ਨੂੰ ਸ਼ਾਮਲ ਕਰਾਉਣਗੇ ਮੈਂ ਕਿਹੜੀ ਪਾਰਟੀ ਵੱਲੋਂ ਚੱਲ ਰਿਆ ਕੰਮ ਇਹ ਉਹ ਕਹਿੰਦੀ ਬੀਜੇਪੀ ਬਰ ਅੱਛਾ ਅੱਛਾ ਮੈਂ ਕਿਹਾ ਪਹਿਲਾਂ ਤਾਂ ਮੈਂ ਇਕੱਠੀ ਹੁੰਦੀ ਸੀ ਕਾਂਗਰਸ ਚ ਹੁਣ ਉਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ ਆਹੀ ਕੰਮ ਹੈ ਬਸ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ ਆਪੇ ਆਪਦੇ ਸੋਪਾ ਪਾੰਦ ਨੇ ਉਹਦੇ ਪਾੰਦ ਹੈਗਾ ਤੂੰ ਮੇਰੇ ਪਾਦੇ ਚਲੋ ਜੀ ਬਹੁਤ ਮਜ਼ਬੂਤੀ ਮਿਲੀ ਜੀ ਮਜ਼ਬੂਤੀ ਮਿਲੀ ਕਮਾਲ ਹੈ ਯਾਰ ਮਤਲਬ ਅੱਜ ਸਵੇਰੇ ਦੇਖਿਆ ਮੈਂ ਓਏ ਰਾਜਕੁਮਾਰ ਬੇਰਕਾ ਦੱਸੀ ਜਾਵੇ ਪਾਰਟੀਆਂ ਨਹੀਂ ਬਦਲਣੀਆਂ ਚਾਹੀਦੀਆਂ ਇਦਾਂ ਮੈਂ ਕਿਹਾ ਇਹ ਕਿਹੜੀ ਚੱਜ ਗੱਲ ਕਈਆਂ ਨੂੰ ਤਾਂ ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਤੜਕੇ ਵੀ ਅੱਜ ਅਪਾ ਪਹੁੰਚਦੇ ਜ ਲੈ ਕਿਹੜੀ ਪਾਰਟੀ ਵੱਲ ਸ਼ਰਧਾਂਜਲੀ ਦੇਣੀ ਹੈ ਤੇ ਮੈਂ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਮੇਰੀ ਪੁਰਾਣੀ ਪਾਰਟੀ ਦਾ ਨਾਮ ਲੈ ਜਾਂਦੇ ਆ ਆ ਇਹ ਨਾ